ਉਹ ਜੋ ਕੁਝ ਲਿਖਦਾ, ਬਹੁਤ ਹੀ ਖੂਬਸੂਰਤ ਲਿਖਦਾ। ਹਰ ਗੱਲ ਦਾ ਵਰਣਨ ਬੜੀ ਬਰੀਕੀ ਨਾਲ ਕਰਦਾ। ਰਸਾਲਿਆਂ, ਅਖ਼ਬਾਰਾਂ ਵਿੱਚ ਉਸ ਦੀਆਂ ਰਚਨਾਵਾਂ ਅਕਸਰ ਛਪਦੀਆਂ ਰਹਿੰਦੀਆਂ। ਆਪਣੇ ਛੋਟੇ ਜਿਹੇ ਘਰ ਦੇ ਇੱਕ ਕਮਰੇ ਵਿੱਚ ਉਹ ਅਕਸਰ ਚਾਰਪਾਈ ਉੱਤੇ ਬੈਠ ਕੇ ਹੀ ਸਿਰਜਣਾਤਮਕ ਕੰਮ ਕਰਦਾ। ਉਸ ਦਾ ਬੜਾ ਹੀ ਦਿਲ ਕਰਦਾ ਸੀ ਕਿ ਉਸ ਦੇ ਕੋਲ ਵੀ ਹੋਰਾਂ ਲੋਕਾਂ ਵਾਂਗ ਲਿਖਣ ਲਈ ਚੰਗਾ ਮੇਜ਼ ਕੁਰਸੀ ਹੋਵੇ। ਘਰ ਚੰਗੇ ਫਰਨੀਚਰ ਨਾਲ ਸਜਿਆ ਹੋਵੇ। ਪਤਨੀ ਅਤੇ ਬੱਚਿਆਂ ਕੋਲ ਵਧੀਆ ਕੱਪੜੇ ਹੋਣ। ਘਰ ਦੀ ਲੋੜ ਪੂਰੀ ਕਰਨ ਲਈ ਕਿਸੇ ਵੱਲ ਵੇਖਣਾ ਨਾ ਪਵੇ। ਪਰ ਇਹ ਸਭ ਕੁਝ ਕਿੰਜ ਹੋ ਸਕਦਾ? ਉਹ ਆਪ ਦਫ਼ਤਰ ਵਿੱਚ ਇੱਕ ਕਲਰਕ ਹੈ। ਸਵੇਰ ਤੋਂ ਸ਼ਾਮ ਤੱਕ ਆਪਣੀ ਡਿਊਟੀ ਪੂਰੀ ਦਿਆਨਤਦਾਰੀ ਨਾਲ ਨਿਭਾਉਂਦਾ ਹੈ। ਰਿਸ਼ਵਤ ਦਾ ਕਦੇ ਪੈਸਾ ਵੀ ਨਹੀਂ ਲਿਆ। ਉਸ ਦੀ ਪਤਨੀ ਅਕਸਰ ਗਿਲਾ ਕਰਦੀ, "ਤੁਹਾਡੇ ਮਗਰ ਲੱਗ ਕੇ ਤਾਂ ਭੁੱਖਾ ਮਰਨਾ ਪੈ ਗਿਆ। ਆਪਣੇ ਦਫ਼ਤਰ ਦੇ ਦੂਜੇ ਬਾਬੂਆਂ ਕੰਨੀ ਵੇਖੋ, ਕਿਵੇਂ ਮੌਜਾਂ ਲੁੱਟਦੇ ਨੇ। ਸਮਾਨ ਨਾਲ ਵੀ ਉਹਨਾਂ ਦਾ ਘਰ ਭਰਿਆ ਪਿਆ ਹੈ। ਇੱਥੇ ਭੰਗ ਭੁੱਜਦੀ ਹੈ, ਚੱਟ ਲਓ ਆਪਣੀ ਇਮਾਨਦਾਰੀ।" ਫਿਰ ਉਸ ਨੇ ਆਪਣਾ ਮਨ ਬਦਲ ਲਿਆ। ਦੂਜੇ ਬਾਬੂਆਂ ਵਾਂਗ ਉਹ ਫਾਈਲ ਓਨੀ ਦੇਰ ਅਗਾਂਹ ਨਾ ਤੋਰਦਾ, ਜਿੰਨੀ ਦੇਰ ਫਾਈਲ ਨੂੰ ਨੋਟਾਂ ਦੇ ਪਹੀਏ ਨਾ ਲੱਗਦੇ। ਕੁਝ ਸਮੇਂ ਅੰਦਰ ਹੀ ਘਰ ਫਰਿੱਜ, ਟੈਲੀਵਿਜ਼ਨ, ਸੋਫਾ ਸੈੱਟ ਆਦਿ ਸਮਾਨ ਆ ਗਿਆ।
ਕਮਰੇ ਦੀ ਇੱਕ ਨੁੱਕਰ ਵਿੱਚ ਉਸ ਨੇ ਲਿਖਣ ਲਈ ਇੱਕ ਖੂਬਸੂਰਤ ਮੇਜ਼ ਅਤੇ ਕੁਰਸੀ ਵੀ ਖਰੀਦ ਕੇ ਸੈੱਟ ਕਰ ਦਿੱਤੇ। ਹੁਣ ਉਹ ਅਕਸਰ ਇਸ ਲਿਖਣ ਵਾਲੇ ਮੇਜ਼ ਉੱਤੇ ਘਰ ਦਾ ਹਿਸਾਬ-ਕਿਤਾਬ ਹੀ ਕਰਦਾ ਰਹਿੰਦਾ ਜਾਂ ਆਉਣ ਵਾਲੇ ਸਮੇਂ ਵਿੱਚ ਫਸਣ ਵਾਲੀਆਂ ਸਾਮੀਆਂ
ਦਾ ਨਕਸ਼ਾ ਤਿਆਰ ਕਰਦਾ ਰਹਿੰਦਾ। ਕੋਈ ਵੀ ਨਵੀਂ ਰਚਨਾ ਉਹ ਚਾਹੁੰਦਾ ਹੋਇਆ ਵੀ ਲਿਖ ਨਹੀਂ ਸਕਿਆ। ਉਸ ਦਾ ਅੰਦਰਲਾ ਲੇਖਕ ਮਰ ਚੁੱਕਿਆ ਸੀ। ਅਜੀਬ ਮਾਨਸਿਕ ਸੰਕਟ ਵਿੱਚੋਂ ਹੀ ਉਹ ਨੂੰ ਹਰ ਰੋਜ਼ ਗੁਜ਼ਰਨਾ ਪੈਂਦਾ ਸੀ। ਉਹਦੀ ਪਤਨੀ ਜਦੋਂ ਉਹ ਨੂੰ ਸ਼ਾਮ ਨੂੰ ਕਹਿੰਦੀ, "ਖਾਣਾ ਖਾ ਲਵੋ," ਤਾਂ ਉਸ ਦੇ ਸਾਹਮਣੇ ਬਚਪਨ ਆ ਜਾਂਦਾ, ਜਦੋਂ ਉਹ ਕਿਸੇ ਸੇਠ ਦੇ ਘਰ ਨੌਕਰ ਸੀ। ਝਿੜਕਾਂ, ਗਾਲ੍ਹਾਂ, ਬੋਲ-ਕੁਬੋਲ ਕਿੰਨਾ ਕੁਝ ਹੀ ਉਸ ਨੂੰ ਸੁਣਨਾ ਪੈਂਦਾ ਅਤੇ ਫਿਰ ਮਾਲਕਣ ਦੀ ਗਰਜਵੀਂ ਆਵਾਜ਼ ਆਉਂਦੀ, "ਜਾ ਖਾਣਾ ਖਾ ਲੈ ਕੇ ਆ।" ਉਹਨਾਂ ਨੂੰ ਖਾਣਾ ਖਵਾਉਣ ਉਪਰੰਤ ਮਾਲਕਣ ਦੀ ਦੋ-ਤਿੰਨ ਬੇਹੀਆਂ ਰੋਟੀਆਂ ਅਤੇ ਅਚਾਰ ਰੱਖ ਕੇ ਉਹਨੂੰ ਕਹਿੰਦੀ, "ਲੈ ਰੋਟੀ ਖਾ ਲੈ।" ਉਸ ਵੇਲੇ ਉਸ ਦਾ ਬਾਲ ਮਨ ਖਾਣੇ ਅਤੇ ਰੋਟੀ ਦੇ ਅੰਤਰ ਨੂੰ ਸਮਝਣ ਲੱਗ ਪਿਆ ਸੀ। ਕਿਸੇ ਤਰ੍ਹਾਂ ਮੁਸ਼ਕਲ ਨਾਲ ਉਹ ਪੜ੍ਹਿਆ, ਨੌਕਰੀ ਮਿਲ ਗਈ ਅਤੇ ਫਿਰ ਸ਼ਾਦੀ ਵੀ ਹੋ ਗਈ। ਹੁਣ ਜਦੋਂ ਉਹਦੀ ਪਤਨੀ ਉਹਨੂੰ ਮੋਹ ਨਾਲ ਖਾਣਾ ਖਾ ਲਵੋ ਕਹਿੰਦੀ ਤਾਂ ਉਹਦੇ ਸਾਹਮਣੇ ਅਤੀਤ ਆ ਖਲੋਂਦਾ ਅਤੇ ਉਹਦਾ ਭਾਵੁਕ।
ਇੱਕ ਅਸਾਮੀਆ ਸ਼ਬਦ ਬੋਲਿਆ ਗਿਆ ਭਾਈ, ਉਹ ਅਸਾਮੀਆ ਕਰ ਲਓ, ਕਿਉਂਕਿ ਅਧੂਰਾ ਸ਼ਬਦ ਨਹੀਂ ਬੋਲਦੇ ਹੁੰਦੇ ਤੇ ਇਹਦੇ ਵਿੱਚ ਅਧੂਰਾ ਲਿਖਿਆ ਸੀ, ਉੱਦਾਂ ਹੀ ਬੋਲਿਆ ਗਿਆ, ਪਰ ਤੁਸੀਂ।